ਸ਼ਹਾਦਤ ਤੇ ਬਲਿਦਾਨ ਲਫ਼ਜ਼ਾਂ ਦੇ ਵਿੱਚ ਦਾਰਸ਼ਨਿਕ ਦ੍ਰਿਸ਼ਟੀ ਤੋਂ ਜ਼ਮੀਨ ਅਸਮਾਨ ਦਾ ਫਰਕ ਹੈ, ਕਿਉਂਕਿ ਬਲਿਦਾਨ ਵੈਦਿਕ ਮਤੀ ਸ਼ਬਦਾਵਲੀ ਹੈ ਅਤੇ ਸ਼ਹਾਦਤ ਜਿੱਥੇ ਕਿਤੇਬਕ ਮਤੀ ਸ਼ਬਦਾਵਲੀ ਹੈ, ਉੱਥੇ sikhi ਵਿੱਚ ਪਹੁੰਚ ਕੇ ਉਹਨਾਂ ਦੇ ਅਰਥ ਹੀ ਬਦਲ ਚੁੱਕੇ ਹਨ। ਇਹੀ ਕਾਰਨ ਹੈ ਕਿ ਜਦੋਂ ਸੰਨ 2014 ਤੋਂ ਮੋਦੀ ਹਕੂਮਤ ਹੋਂਦ ਵਿੱਚ ਆਈ ਹੈ, ਉਸ ਵੇਲੇ ਤੋਂ ਹੀ ਗੋਦੀ ਮੀਡੀਏ ਵਿੱਚ ਸ਼ਹੀਦਾਂ ਨੂੰ ਬਲੀਦਾਨੀ ਅਤੇ ਸ਼ਹੀਦੀ ਅਥਵਾ ਸ਼ਹਾਦਤ ਨੂੰ ਬਲਿਦਾਨ ਲਿਖਣਾ ਤੇ ਕਹਿਣਾ ਸ਼ੁਰੂ ਕਰ ਦਿੱਤਾ ਗਿਆ। ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਪ੍ਰਤੀ ਪ੍ਰਧਾਨ ਮੰਤਰੀ ਮੋਦੀ ਅਤੇ ਹਰਿਆਣੇ ਦੇ ਮੁੱਖ ਮੰਤਰੀ ਖੱਟਰ ਵੱਲੋਂ ਅਖਬਾਰਾਂ ਨੂੰ ਜੋ ਇਸ਼ਤਿਹਾਰ ਜਾਰੀ ਕੀਤੇ ਗਏ ਹਨ, ਉਹਨਾਂ ਵਿੱਚ ਵੀ ਸ਼ਹਾਦਤ ਦੀ ਥਾਂ ਬਲਿਦਾਨ ਲਫ਼ਜ਼ ਵਰਤੇ ਮਿਲਦੇ ਹਨ, ਜਿਹੜਾ ਹਿੰਦੂ ਰਾਸ਼ਟਰ ਦੇ ਮੁਦਈਆਂ ਦਾ sikhi ਦੀ ਸ਼ਹਾਦਤ ਦੇ ਮਨੋਰਥ ਅਤੇ ਅਰਥ ਭਾਵ ਦਾ ਭਗਵਾਂਕਰਨ ਕਰਨ ਦਾ ਬੜਾ ਹੀ ਕੁਟਿਲ, ਗੁੱਝਾ ਤੇ ਬੇਪਰਵਾਹੀ ਯਤਨ ਹੈ। ਇਸ ਪ੍ਰਤੀ ਸਿੱਖ ਕੌਮ ਦੇ ਕਥਿਤ ਆਗੂਆਂ ਤੇ ਬੁੱਧੀਜੀਵੀ ਵਰਗ ਨੂੰ ਜਾਗਣ ਦੀ ਲੋੜ ਹੈ। ਇਹ ਵਿਚਾਰ ਹਨ ਅੰਤਰਰਾਸ਼ਟਰੀ ਸਿੱਖ ਪ੍ਰਚਾਰਕ giani jagtar singh jachak ਦੇ, ਜੋ ਉਹਨਾਂ ਨਿਊਯਾਰਕ ਤੋਂ ਆਪਣੇ ਈਮੇਲ ਪ੍ਰੈਸ ਨੋਟ ਰਾਹੀਂ ਅਦਾਰਾ Sikh News Express ਨਾਲ ਸਾਂਝੇ ਕੀਤੇ ਹਨ। ਉਹਨਾਂ ਆਪਣੇ ਉਪਰੋਕਤ ਵਿਚਾਰਾਂ ਦੀ ਸਪਸ਼ਟਤਾ ਕਰਦਿਆਂ ਦੱਸਿਆ ਹੈ ਕਿ ਮਹਾਨ ਕੋਸ਼ ਮੁਤਾਬਕ ਕਿਸੇ ਦੇਵਤੇ ਅੱਗੇ ਅੰਨ ਆਦਿਕ ਸਮੱਗਰੀ ਭੇਟ ਕਰਨ ਅਤੇ ਪਸ਼ੂ ਆਦਿਕ ਦੀ ਬਲੀ ਦੇਣ ਦੀ ਕਿਰਿਆ ਨੂੰ ਬਲਿਦਾਨ ਆਖਿਆ ਜਾਂਦਾ ਹੈ। ਕੋਸ਼ ਵਿੱਚ ਲਿਖਿਆ ਹੋਇਆ ਹੈ ਕਿ ਈਸ਼ਵਰ ਅਥਵਾ ਕਿਸੇ ਦੇਵਤਾ ਦੇ ਨਿਮਿਤ ਪਸ਼ੂ ਦੀ ਕੁਰਬਾਨੀ ਕਰਨੀ ਬਲਿਦਾਨ ਦੀ ਰੀਤੀ ਬਹੁਤ ਪੁਰਾਣੀ ਹੈ। ਵੇਦਾਂ ਦੇ ਸਮੇਂ ਇਸ ਦਾ ਵੱਡਾ ਪ੍ਰਚਾਰ ਸੀ। ਯਜੁਰਵੇਦ ਦੇਖਣ ਤੋਂ ਪਤਾ ਲੱਗਦਾ ਹੈ ਕਿ ਦੇਵਤਿਆਂ ਦੀ ਪ੍ਰਸੰਨਤਾ ਲਾਭ ਕਰਨ ਦੇ ਲਈ ਜੀਵਾਂ ਦੀ ਕੁਰਬਾਨੀ ਕੀਤੀ ਜਾਂਦੀ ਸੀ। ਰਮਾਇਣ ਅਤੇ ਮਹਾਭਾਰਤ ਆਦਿ ਗ੍ਰੰਥਾਂ ਵਿੱਚ ਵੀ ਇਸ ਬਾਬਤ ਅਨੰਤ ਲੇਖ ਹਨ। ਬਾਈਬਲ ਅਤੇ ਕੁਰਾਨ ਵਿੱਚ ਵੀ ਬਲਿਦਾਨ ਦਾ ਅਨੇਕ ਥਾਂ ਜ਼ਿਕਰ ਹੈ, ਪਰ ਉਹਨਾਂ ਦੀ ਸ਼ਬਦਾਵਲੀ ਵਿੱਚ ਬਲਿਦਾਨ ਦੀ ਥਾਂ ਕੁਰਬਾਨੀ ਲਿਖਿਆ ਜਾਂਦਾ ਹੈ। ਪਾਠਕ ਹੈਰਾਨ ਹੋਣਗੇ ਕਿ ਸਿੱਖ ਫਲਸਫੇ ਵਿੱਚ ਸ਼ਹਾਦਤ ਤੇ ਕੁਰਬਾਨੀ ਸਮਾਨ ਅਰਥਕ ਹੋ ਚੁੱਕੇ ਹਨ, ਕਿਉਂਕਿ ਗੁਰੂ ਸਾਹਿਬਾਨ ਤੇ ਸਿੱਖ ਸ਼ਹੀਦਾਂ ਨੇ sikhi ਸਿਦਕ ਨੂੰ ਕਾਇਮ ਰੱਖਦਿਆਂ ਮਾਨਵੀ ਸਮਾਜ ਦੇ ਆਜ਼ਾਦੀ ਆਦਿਕ ਮੁੱਢਲੇ ਹੱਕਾਂ ਅਤੇ ਹਕੂਮਤੀ ਜ਼ੁਲਮ ਤੇ ਜ਼ਬਰ ਦੀ ਵਿਰੋਧਤਾ ਕਰਦਿਆਂ ਆਪਣੇ ਆਪ ਨੂੰ ਖੁਸ਼ੀ-ਖੁਸ਼ੀ ਨਿਛਾਵਰ ਕੀਤਾ, ਮਰਨਾ ਪ੍ਰਵਾਨ ਕੀਤਾ, ਪਰ ਜ਼ਾਲਮਾਂ ਦੀ ਈਨ ਨਾ ਮੰਨੀ। ਇਸ ਲਈ ਗੁਰੂ ਨਾਨਕ ਜੋਤ, ਗੁਰ ਸਾਹਿਬਾਨ ਅਤੇ ਸਿੱਖ ਸ਼ਹੀਦਾਂ ਦੀ ਸ਼ਹਾਦਤ ਨੂੰ ਨਾ ਤਾਂ ਵੈਦਿਕ ਮਤੀ ਬਲਿਦਾਨ ਦੱਸਿਆ ਜਾ ਸਕਦਾ ਹੈ ਅਤੇ ਨਾ ਹੀ ਉਹਨਾਂ ਦੀ ਸ਼ਹਾਦਤ ਨੂੰ ਕਿਤੇਬਕ ਮਤੀ ਦ੍ਰਿਸ਼ਟੀ ਤੋਂ ਵਿਚਾਰਿਆ ਜਾ ਸਕਦਾ ਹੈ, ਕਿਉਂਕਿ ਇਸਲਾਮਿਕ ਪਰੰਪਰਾ ਵਿੱਚ ਮਾਤਮ ਤੇ ਰੋਣਾ ਪਿੱਟਣਾ ਹੈ ਅਤੇ sikhi ਦੀ ਸ਼ਹਾਦਤ ਮਾਤਮ ਰਹਿਤ ਤੇ ਚੜ੍ਹਦੀ ਕਲਾ ਦੀ ਪ੍ਰਤੀਕ ਹੈ। ਇਹੀ ਕਾਰਨ ਹੈ ਕਿ ਗੁਰਮਤਿ ਦਰਸ਼ਨ ਦੇ ਸਰੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਅਤੇ bhai gurdas ji ਦੀਆਂ ਰਚਨਾਵਾਂ ਵਿੱਚ ਸ਼ਹੀਦ ਲਫ਼ਜ਼ ਤਾਂ ਮਿਲਦਾ ਹੈ, ਪਰ ਬਲਿਦਾਨ ਕਿਧਰੇ ਨਹੀਂ ਲੱਭਦਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।